ਆ ਜਾਓ ਅੱਗੇ, ਆ ਜਾਓ। ਬਹਿ ਜਾਓ ਇੱਥੇ, ਪੌੜੀਆਂ ਰਿਪੋਰਟਾਂ ਨਹੀਂ।
50,000 ਰੁਪਈਆ ਲੱਗਾ ਈ ਬਾਂਹ ਤੇ। ਇਹੋ ਹੀ ਨਾਲੀਆਂ ਜਿਹੜੀਆਂ ਸੁੱਕੜਿਆ ਹੋਇਆ ਤੇ ਉਹਦੇ ਤੋਂ ਡਿੱਗ ਡਿੱਗ ਕੇ।
ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਫਸਰਸ਼ਾਹੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ! ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ! ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ! ਮੁਰਦਾਬਾਦ! ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ! ਅਫਸਰਸ਼ਾਹੀ ਮੁਰਦਾਬਾਦ! ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ! ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ! ਬੈਠੋ।
ਇਹ ਤੁਹਾਨੂੰ ਅਸੀਂ ਤਸਵੀਰਾਂ ਜੋ ਲੋਕ ਪਹੁੰਚੇ ਨੇ, ਤਸਵੀਰਾਂ ਦੇਖੋ ਤੁਸੀਂ।
3 ਮਹੀਨੇ ਹੋ ਗਏ ਆ, 3 ਮਹੀਨੇ। ਮੈਂ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ। 3 ਮਹੀਨੇ ਹੋ ਗਏ ਆ, ਉਹ ਜਾਂਦੇ ਆ, ਸੋਟੀ ਮਾਰ ਕੇ ਆ ਜਾਂਦੇ। ਸਾਡੀ ਕੁੜੀ ਗੰਦਾ ਪਾਣੀ ਪੀ ਕੇ ਮਰ ਗਈ ਆ। ਸਾਡੇ ਮਹੱਲੇ 'ਚ ਜਾ ਕੇ ਪਾਣੀ ਵੇਖੋ ਕਿੰਨਾ ਗੰਦਾ ਹੈ। ਅਫਸਰ ਜਿਹੜੇ ਉਹ ਏਸੀ ਚੋਂ ਨਹੀਂ ਬਾਹਰ ਨਿਕਲਦੇ। ਤੇ ਸਾਡੇ ਲੋਕ ਜਿਹੜੇ ਬਿਮਾਰ ਹੋ ਰਹੇ ਆ, ਸਾਡੇ ਨਿੱਕੇ ਨਿੱਕੇ ਬੱਚੇ ਹਸਪਤਾਲ। ਕੋਈ ਨਹੀਂ ਆਉਂਦਾ, ਕੋਈ ਫੋਨ ਨਹੀਂ ਚੁੱਕਦਾ। ਜਾ ਕੇ ਵੇਖੋ ਗਲੀ ਦਾ, ਵੀਡੀਓ ਨਹੀਂ ਤੁਹਾਡੇ ਕੋਲ, ਯਾਰ ਵੀਡੀਓ ਦਿਓ ਇੱਕ ਮਿੰਟ। ਗਲੀ 'ਚ ਜਾ ਕੇ ਮੌਕਾ ਵੇਖੋ, ਇੰਨਾ ਇੰਨਾ ਭੈਣ ਚੋ ਗੰਦ ਤੁਰਨ ਡਿਆ ਪਿਆ ਵਾ।
ਅਸੀਂ ਪੰਜ ਵਾਰੀ ਫੋਨ ਕੀਤਾ, ਕਹਿੰਦਾ ਮੈਂ ਭੇਜਦਾ ਗੱਡੀ, ਕੱਲ੍ਹ ਵੀ ਨਹੀਂ ਉਹਨੇ ਗੱਡੀ ਭੇਜੀ। ਦੋ ਵਾਰੀ ਫੋਨ ਕੀਤਾ, ਦੋ ਹੀ ਵਾਰੀ।
ਬਾਬਾ ਜੀ, ਇੱਕ ਬੰਦਾ ਗੱਲ ਕਰੋ ਜਿਹੜੀ ਬਾਹਰ ਨਿਕਲਦੇ। ਕੀ ਪਤਾ ਗਰੀਬਾਂ ਦਾ ਹਾਲ ਕੀ ਬੀਤਦੀ ਹੈ, ਛੋਟੇ ਛੋਟੇ ਬੱਚੇ ਬਿਮਾਰ ਹੋ ਰਹੇ, ਕੁੜੀ ਸਾਡੀ 33, 34 ਸਾਲਾਂ ਦੀ ਕੁੜੀ, ਚਾਰ ਬੱਚੇ ਸੀ, ਗੰਦਾ ਪਾਣੀ ਪੀ ਕੇ ਮਰ ਗਈ ਹੈ। ਉਹਦਾ ਜ਼ਿੰਮੇਵਾਰ ਕੌਣ ਹੈ? ਕੋਈ ਸੁਰਤ ਹੀ ਨਹੀਂ ਲੈਂਦੇ। ਅੰਮ੍ਰਿਤਸਰ ਦਾ ਬੇੜਾ ਗਰਕ ਕਰਤਾ ਇਹਨਾਂ ਨੇ, ਨਾਂ ਸਰਕਾਰ ਦਾ ਬਦਨਾਮ ਕਰਦੇ ਆ। ਇਹ ਜਿਹੜੇ ਜਿੰਨੇ ਵੀ ਪੁਰਾਣੇ ਅਫਸਰ ਹੈਗੇ ਆ, ਇਹ ਸਾਰੇ ਅਕਾਲੀਆਂ ਦੇ, ਕਾਂਗਰਸੀਆਂ ਦੇ ਹੈਗੇ ਆ, ਇਸ ਕਰਕੇ ਸਰਕਾਰ ਨੂੰ ਬਦਨਾਮ ਕਰਨ ਡਈ ਹੈ ਤਾਂ ਸਾਡੀ ਸਰਕਾਰ ਦਾ ਇਹਨਾਂ ਨੇ। ਹਾਰ ਕੇ ਇਹ ਸਾਡੀਆਂ ਮਾਵਾਂ ਭੈਣਾਂ, ਇਹ ਸਾਡੇ ਬਜ਼ੁਰਗ ਹਾਰ ਕੇ ਅੱਜ ਧਰਨਾ ਦੇਣ ਆਏ ਅੰਮ੍ਰਿਤਸਰ ਕਾਰਪੋਰੇਸ਼ਨ।
ਵੱਧ ਸੋਟੀ ਨਹੀਂ ਮਾਰਦੇ।
ਨਹੀਂ ਮਾਰਦੇ।
ਤੇ ਆਖਦੇ ਨੇ ਆਪੇ ਹੌਲੀ ਹੌਲੀ ਨਿਕਲ ਜਾਣਾ ਵਾ।
ਨਿਕਲਦਾ ਨਹੀਂ ਸਾਡੇ ਕੋਲ।
ਹਾਂਜੀ।
ਸੋਟੀ ਮਾਰ ਕੇ
ਇੱਕ ਦਿਨ ਮੈਂ ਆਪ ਖੁਦ ਠੰਡੇ ਠੁੰਡੇ ਪਏ ਉਹਨਾਂ ਨੂੰ ਮਾੜਾ ਹੀ ਸੋਚ।
ਜੰਮਿਆ ਜੇ ਆ ਵੇਖੋ ਮੇਰਾ ਮੋਢਾ ਟੁੱਟਾ।
ਕੰਮ ਜੇ ਬੰਦ ਸਾਡਾ ਹੋ ਗਿਆ ਤੇ ਅਸੀਂ ਖੰਡੇ ਵਾਲਾ ਚੌਂਕ ਜਾਮ ਕਰਨਾ ਜੀ। ਤੇ ਇਹ ਤੁਸੀਂ ਜੇ ਜ਼ਿੰਮੇਵਾਰੀ ਚੁੱਕਦੇ ਵੀ ਉੱਥੋਂ ਨਹੀਂ ਕੰਮ ਬੰਦ ਹੋਏਗਾ ਤੇ ਫਿਰ ਭੇਜੋ ਬੰਦੇ ਹੁਣੇ।
ਕੰਮ ਨਹੀਂ ਬੰਦ ਹੋਊਗਾ।
ਅਸੀਂ ਅਗਲਾ ਧਰਨਾ ਕਮਿਸ਼ਨਰ ਸਾਹਿਬ ਦੀ ਕੋਠੀ ਦੇ ਬਾਹਰ ਲਾਣਾ ਜੀ।
ਲਗਾਤਾਰ ਹੀ ਚੱਲੂਗਾ।
ਮੈਂ ਵੀਰ ਜੀ ਬੱਬਲ ਪ੍ਰਧਾਨ ਤੁੰਗਬਾਲਾ ਕਿਰਪਾਲ ਕਲੋਨੀ ਦਾ ਰਹਿਣ ਵਾਲਾ ਹਾਂ ਤੇ ਮੈਂ ਉੱਥੋਂ ਦੇ ਆਗੂ ਹੋ ਕੇ ਤੇ ਇਹ ਸਾਰੀ ਸਭਾ ਨੇ, ਰਾਮੂ ਭਾਜੀ ਨੇ ਆਪਾਂ ਇੱਕ ਟੀਮ ਬਣਾਈ ਆ ਵੀ ਅਸੀਂ ਨਿੱਜੀ ਪਾਰਟੀਆਂ ਨੂੰ ਪਿੱਛੇ ਛੱਡ ਕੇ ਅਸੀਂ ਆਪਣੇ ਇਲਾਕੇ ਦਾ ਕੰਮ ਕਰਵਾਉਣਾ ਵਾ ਤੇ ਕਰਵਾਉਣਾ ਵੀ ਉਹਨਾਂ ਦੀ ਧੌਣ ਤੇ ਗੋਡਾ ਰੱਖ ਕੇ, ਕਾਰਪੋਰੇਸ਼ਨ ਦੀ ਧੌਣ ਤੇ ਗੋਡਾ ਰੱਖ ਕੇ ਕਰਾਉਣਾ ਇਹ ਕੰਮ ਆਪਾਂ। ਤੇ ਜੇ ਨਾ ਸਾਡੀ ਸੁਣਵਾਈ ਇਹਨਾਂ ਨੇ ਕਿਤੇ ਕੀਤੀ ਤੇ ਆਪਾਂ ਸਭ ਤੋਂ ਪਹਿਲਾਂ ਆਪਣਾ ਖੰਡੇ ਵਾਲਾ ਚੌਂਕ ਜਿਹੜਾ ਮਜੀਠਾ ਰੋਡ ਵਾਲਾ ਵਾ, ਉਹ ਜਾਮ ਕਰਾਂਗੇ, ਉਹਦਾ ਚੱਕਾ ਜਾਮ ਕਰਾਂਗੇ। ਜਿਸ ਤਰ੍ਹਾਂ ਕਿਸਾਨ ਭਰਾਵਾਂ ਨੇ ਧਰਨਾ ਲਾਇਆ ਨਾ, ਅਸੀਂ ਪੱਕਾ ਧਰਨਾ ਲਾਵਾਂਗੇ ਉੱਥੇ।
ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ ਹੈ?
ਇਹ ਭਾਈ 3 ਮਹੀਨੇ ਹੋ ਗਏ, 3 ਮਹੀਨਿਆਂ ਤੋਂ।
ਸਮਝਦੇ ਹੋ 3 ਮਹੀਨੇ ਤੋਂ ਤੁਹਾਨੂੰ ਬਾਰ-ਬਾਰ ਸੁਣਵਾਈ, ਕਿਉਂ ਨਹੀਂ ਤੁਹਾਡਾ ਮਸਲਾ ਹੱਲ ਹੁੰਦਾ?
ਭਾਜੀ ਲਾਰੇ ਲਾ ਦਿੰਦੇ ਆ। ਕਮਿਸ਼ਨਰ ਸਾਹਿਬ ਨੂੰ ਫੋਨ ਕਰੀਦਾ ਵਾ, ਮੇਰੇ ਕੋਲ ਡਿਟੇਲਾਂ ਕਾਲਾਂ ਸਾਰੀਆਂ ਮੇਰੇ ਕੋਲ ਮੌਜੂਦ ਨੇ। ਉਹਨਾਂ ਨੂੰ ਫੋਨ ਕਰੀਦਾ ਵਾ ਵੀ ਸਰ ਸਾਡੇ ਇਲਾਕੇ 'ਚ ਬੰਦਾ ਭੇਜੋ, ਬੰਦੇ ਕਿਉਂ ਨਹੀਂ ਭੇਜਦੇ? ਸਾਡੇ ਇਲਾਕੇ 'ਚ ਬੰਦੇ ਭੇਜੋ, ਕਿਉਂ ਨਹੀਂ ਭੇਜਦੇ ਤੁਸੀਂ ਸਾਡੇ ਇਲਾਕੇ 'ਚ ਬੰਦੇ? ਉਹ ਕਹਿ ਦਿੰਦੇ ਆ ਵੀ ਭਾਜੀ ਤੁਹਾਡੇ ਇਲਾਕੇ 'ਚ ਬੰਦੇ ਆਉਣ ਡੇ ਆ। ਤੇ ਬੰਦੇ ਜਿਹੜੇ ਆਉਂਦੇ ਨੇ, ਰਾਮੂ ਭਾਜੀ ਨੂੰ ਪੁੱਛ ਲਓ ਜਾਂ ਮੇਰੀਆਂ ਭੈਣਾਂ ਪਿੱਛੇ ਬੈਠੀਆਂ ਨੇ, ਤਿੰਨ ਸੋਟੀਆਂ ਲਾ ਕੇ ਚੱਲ ਜਾਂਦੇ ਨੇ। ਤੇ ਚਾਹ ਉਹਨਾਂ ਨੂੰ ਕਹੀਦਾ, ਭਾਈ ਫਿਰ ਚਾਹ ਪੀ ਲਓ। ਫਿਰ ਉਹ ਕਹਿ ਦਿੰਦੇ, ਭਾਜੀ ਇਹ ਅੱਜ ਨਹੀਂ ਨਿਕਲਿਆ ਤੇ ਕੱਲ੍ਹ ਸਰ ਹੋਣਾਂ ਨੂੰ ਫੋਨ ਕਰ ਦਿੱਤਾ ਵਾ ਤੇ ਕੱਲ੍ਹ ਨਿਕਲਣਾ ਵਾ, ਕੱਲ੍ਹ ਆਪਾਂ ਮਸ਼ੀਨਾਂ ਲੈ ਕੇ ਆਵਾਂਗੇ। ਭਾਜੀ ਇਹ ਮਸ਼ੀਨਾਂ ਲਾਰਿਆਂ 'ਚ ਹੀ ਰਹਿ ਗਈਆਂ, ਨਾ ਉੱਥੇ ਤੱਕ ਹਾਲੇ ਤੱਕ ਕੋਈ ਮਸ਼ੀਨ ਪਹੁੰਚੀ ਆ ਤੇ ਨਾ ਉੱਥੇ ਕੋਈ ਮਸ਼ੀਨ ਗਈ ਆ। ਤੇ ਸੀਵਰੇਜ ਉਸੇ ਤਰ੍ਹਾਂ ਗੰਦ ਰੁੜ੍ਹਦਾ ਫਿਰਨ ਡਿਆ ਵਾ ਉੱਤੇ ਉੱਤੇ ਹੀ।
ਕਿੰਨੀ ਦੇਰ ਤੱਕ ਇਹ ਧਰਨਾ ਲੱਗਾ ਰਹੇਗਾ ਕਾਰਪੋਰੇਸ਼ਨ ਦਫ਼ਤਰ?
ਹਾਂਜੀ।
ਕਾਰਪੋਰੇਸ਼ਨ ਦਫ਼ਤਰ ਕਿੰਨੀ ਦੇਰ ਤੱਕ ਤੁਹਾਡੇ ਵੱਲੋਂ ਧਰਨਾ ਇੱਥੇ ਲੱਗਾ ਰਹੂਗਾ ਜੀ?
ਇੱਥੇ ਜੀ ਧਰਨਾ ਮੌਜੂਦ ਹੀ, ਅਸੀਂ ਕਿਸਾਨਾਂ ਵਾਂਗੂ ਪੱਕਾ ਧਰਨਾ ਲਾਉਣਾ ਵਾ। ਜੇ ਸਾਡੀ ਨਾ ਸੁਣਵਾਈ ਕੀਤੀ ਇਹਨਾਂ ਨੇ ਤੇ ਅਸੀਂ ਕਿਸਾਨਾਂ ਵਾਂਗੂ ਪੱਕਾ ਧਰਨਾ ਲਾਵਾਂਗੇ। ਤੁੰਗਬਾਲਾ ਦੇ ਵਾਸੀ ਸਾਰੇ ਹੀ ਨਿਕਲ ਕੇ ਆਉਣਗੇ ਬਾਹਰ ਤੇ ਸਾਰੇ ਹੀ ਧਰਨਾ ਲਾ ਕੇ ਤੇ ਇਹਨਾਂ ਦਾ ਘਿਰਾਓ ਕਰਾਂਗੇ ਆਪਾਂ। ਜਾਂ ਤੇ ਆਪਣੀਆਂ ਨੌਕਰੀਆਂ ਤੋਂ ਅਸਤੀਫੇ ਦੇਣਗੇ ਤੇ ਜਾਂ ਫਿਰ ਸਾਡਾ ਕੰਮ ਕਰਨਗੇ।
ਮਾਮਲੇ ਤੇ ਕਿ ਅੱਜ ਤੁਸੀਂ ਕਾਰਪੋਰੇਸ਼ਨ ਦਫ਼ਤਰ ਆਏ, ਕੀ ਮੁੱਦਾ ਹੈ?
ਮੇਰਾ ਨਾਂ ਹੈਗਾ ਜੀ ਰਾਮ ਲਾਲ, ਮੈਂ ਕਿਰਪਾਲ ਕਲੋਨੀ ਤੁੰਗਬਾਲਾ ਦਾ ਰਹਿਣ ਵਾਲਾ ਹਾਂ। ਮੈਂ ਆਮ ਆਦਮੀ ਪਾਰਟੀ ਦਾ ਇੱਕ ਪ੍ਰਧਾਨ ਆ, ਮੋਹਤਬਰ ਬੰਦਾ ਹਾਂ। ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਕਾਰਪੋਰੇਸ਼ਨ ਤੋਂ ਫੋਨ ਕਰ ਕਰਕੇ। ਇਹ ਸਾਡੀ ਇੱਕ ਕੁੜੀ ਜਿਹੜੀ ਆ, ਉੱਥੇ ਗੰਦਾ ਪਾਣੀ ਪੀ ਕੇ ਮਰ ਗਈ ਆ। ਸਾਡੇ ਮੁਹੱਲੇ 'ਚ ਜਾ ਕੇ ਵੇਖੋ ਤੁਸੀਂ, ਸ਼ਾਇਦ ਤੁਸੀਂ ਗਏ ਵੀ ਹੋਣੇ, ਤੇ ਇੰਨਾ ਬੁਰਾ ਹਾਲ ਆ। ਸਾਡੇ ਨਾਲ ਜੀ ਆ ਕਾਂਗਰਸ ਦੇ ਪ੍ਰਧਾਨ ਨੇ ਬੱਬਲ ਜੀ, ਆ ਸਾਡੀਆਂ ਮਾਵਾਂ ਭੈਣਾਂ ਨੇ, ਤੇ ਤੁਸੀਂ ਸਾਡੇ ਮੌਕਾ ਵੇਖੋ ਜਾ ਕੇ, ਸਾਡਾ ਜੀਣਾ ਹਰਾਮ ਹੋਇਆ। ਜਿਹੜੇ ਅਫਸਰਸ਼ਾਹੀ ਹੈਗੇ ਨੇ ਕਾਰਪੋਰੇਸ਼ਨ ਦੇ, ਐਕਸੀਅਨ ਸਾਹਿਬ ਨੇ, ਐਸਡੀਓ ਸਾਹਿਬ ਨੇ, ਜੇਈ ਨੇ, ਉਹ ਸਾਡਾ ਫੋਨ ਨਹੀਂ ਚੁੱਕਦੇ। ਤੇ ਸਾਡੇ ਜਾ ਕੇ ਵੇਖੋ, ਪਾਣੀ ਪੀਣਾ ਹਰਾਮ ਹੋਇਆ, ਲੰਘਣਾ ਹਰਾਮ ਹੋਇਆ। ਜੇ ਸਾਡੇ ਘਰ ਪ੍ਰਾਹੁਣੇ ਆ ਜਾਵੇ ਨਾ ਕੋਈ ਰਿਸ਼ਤਾ ਲੈ ਕੇ, ਤਾਂ ਉਹ ਵੀ ਮੁੜ ਜੇ ਵੀ ਇਹ ਗੰਦ 'ਚ ਕੁੜੀ ਦੇਣੀ ਅਸੀਂ।
ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ?
ਇਹ ਸਾਨੂੰ 3 ਮਹੀਨੇ ਹੋ ਗਏ ਜੀ।
ਕਿਹੜੇ ਕਿਹੜੇ ਇਲਾਕੇ 'ਚ ਜਿਹੜੀ
ਕਿਰਪਾਲ ਕਲੋਨੀ?
ਕਿਰਪਾਲ ਕਲੋਨੀ, ਤੁੰਗਬਾਲਾ, ਇਹ ਸਾਰੇ ਹੀ ਆ ਜੀ ਸਾਡੇ।
ਅੱਜ ਦੀ ਕਾਰਪੋਰੇਸ਼ਨ ਦਫ਼ਤਰ ਆਏ, ਤੁਹਾਨੂੰ ਕੋਈ ਉੱਚ ਅਧਿਕਾਰੀ ਤੁਹਾਨੂੰ ਅਜੇ ਤੱਕ ਮਿਲਿਆ?
ਹਜੇ ਤੱਕ ਕੋਈ ਨਹੀਂ ਮਿਲਿਆ ਜੀ। ਅਸੀਂ ਕਮਿਸ਼ਨਰ ਸਾਹਿਬ ਦੇ ਘਿਰਾਓ ਕਰਨ ਆਏ ਆ ਵੀ ਕਮਿਸ਼ਨਰ ਸਾਹਿਬ, ਜੇ ਤੁਹਾਡੇ ਬੂਹੇ ਅੱਗੇ ਛੱਪੜ ਲੱਗਾ ਹੋਵੇ ਤੇ ਤੁਹਾਡੇ ਤੋਂ 1 ਮਿੰਟ ਤੋਂ ਪਹਿਲਾਂ ਸਾਫ਼ ਹੋ ਜੇ।
ਅਗਰ ਤੁਹਾਡਾ ਮਸਲਾ ਹੁਣ ਵੀ ਨਾ ਹੱਲ?
ਅਸੀਂ ਇੱਥੇ ਜੀ ਹੜਤਾਲ ਰੱਖਾਂਗੇ। ਸਾਡੇ 100 ਬੀਬੀਆਂ ਆਈਆਂ, ਇਹਦੇ 500 ਬੀਬੀਆਂ ਲਿਆ ਕੇ ਇੱਥੇ ਭੁੱਖ ਹੜਤਾਲ ਰੱਖਾਂਗੇ। ਇਹਨਾਂ ਨੂੰ ਪਿੱਟਾਂਗੇ ਅਮ੍ਰਿਤਸਰ ਕਾਰਪੋਰੇਸ਼ਨ ਨੂੰ।
ਕੀ ਸਮੇਂ ਤੇ ਕਿਉਂ ਨਹੀਂ ਤੁਹਾਡੀ ਸੁਣਵਾਈ ਹੁੰਦੀ ਬਾਹਰ?
ਨਹੀਂ ਸੁਣਵਾਈ ਉਹਦੀ। ਅਫਸਰ ਜੀ ਏਸੀਆਂ ਦੇ ਅੰਦਰੋਂ ਨਹੀਂ ਨਿਕਲਦੇ ਤੇ ਸਾਡੇ ਲੋਕ ਬੱਚੇ ਬਿਮਾਰ ਹੋਣੇ। ਜਾ ਕੇ ਗੁਰੂ ਨਾਨਕ ਹਸਪਤਾਲ ਵੇਖੋ ਕਿੰਨੇ ਦਾਖਲ ਹੈਗੇ ਆ। ਇੱਕ ਕੁੜੀ ਰੇਖਾ ਨਾਂ ਦੀ ਗੰਦਾ ਪਾਣੀ ਪੀ ਕੇ ਮਰ ਗਈ, ਉਹਦਾ ਜ਼ਿੰਮੇਵਾਰ ਕੌਣ ਹੈ?
ਕਿਹੜੇ ਇਲਾਕੇ 'ਚ ਹੋਈ ਜੀ?
ਕਿਰਪਾਲ ਕਲੋਨੀ।
ਠੀਕ ਹੈ। ਦੱਸ ਕੇ
ਮੈਂ ਗੁਰਜਿੰਦਰ ਸਿੰਘ, ਐਕਸੀਅਨ ਕਾਰਪੋਰੇਸ਼ਨ, ਐਕਸੀਅਨ ਕਾਰਪੋਰੇਸ਼ਨ ਆ।
ਸਰ, ਅੱਜ ਕੀ ਇਹਨਾਂ ਨੂੰ ਪਰਿਵਾਰ
ਇਹਨਾਂ ਨੇ ਕਿਰਪਾਲ ਕਲੋਨੀ ਦੀਆਂ ਜਿਹੜੀਆਂ ਦਿੱਕਤਾਂ ਇਹਨਾਂ ਦੀਆਂ ਸੀਵਰ ਬੰਦ ਦੀਆਂ, ਉਹ ਸੁਣੀਆਂ ਆਪਾਂ। ਉਹਨੂੰ ਪਹਿਲ ਦੇ ਆਧਾਰ ਤੇ ਮੈਂ ਜਈ ਜੋਗਿੰਦਰਪਾਲ ਭੁੱਲਰ, ਉਹਨਾਂ ਦੀ ਡਿਊਟੀ ਲਗਾਈ ਹੈ ਤੇ ਨਾਲ ਐਸਡੀਓ ਧਰਮਪ੍ਰੀਤ ਸਿੰਘ, ਉਹ ਮੌਕੇ ਤੇ ਜਾਣਗੇ। ਜੋ ਇਹਨਾਂ ਦੀ ਰਿਕੁਆਇਰਮੈਂਟ ਹੈਗਾ, ਜਿੰਨੀਆਂ ਗਲੀਆਂ 'ਚ ਜੋ ਦਿੱਕਤ ਹੈਗੀ ਆ, ਉਹਨੂੰ ਇੱਕ ਸਾਥ ਆਪਾਂ ਕੰਮ ਕਰਾਂਗੇ, ਕੰਮ ਰੋਕਾਂਗੇ ਨਹੀਂ ਲਗਾਤਾਰ।
ਸਰ, ਇਹਨਾਂ ਦਾ ਕਹਿਣਾ ਕਿ ਕਾਫੀ ਦੇਰ ਹੋ ਗਈ ਹੈ, ਬਾਰ-ਬਾਰ ਸ਼ਿਕਾਇਤਾਂ ਕੰਪਲੇਂਟ ਕਰਨੀ, ਹਜੇ ਤੱਕ ਮਸਲਾ ਹੱਲ ਕਿਉਂ ਨਹੀਂ ਹੁੰਦਾ?
ਦੇਖੋ ਜੀ, ਜਿਹੜੀ ਸੀਵਰ ਦੀ ਕੰਪਲੇਂਟ ਹੈ, ਮੇਨ ਤਾਂ ਹੈ ਕਿ ਇੱਕ ਵਾਰੀ ਕਰਦੇ ਆ, ਫਿਰ ਆ ਜਾਂਦੀ ਹੈ। ਹੁਣ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਗਾਰਾਂ ਕਢਾਉਣ ਦੀ ਲੋੜ ਹੈ, ਸਾਡਾ ਪੱਕਾ ਹੱਲ ਚਾਹੀਦਾ ਸਾਨੂੰ, ਤੇ ਉਸੇ ਵਾਸਤੇ ਵੀ ਆਪਾਂ ਮਸ਼ੀਨਰੀ ਹੈ, ਮਤਲਬ 1 ਤੋਂ 2 ਦਿਨ ਲੱਗ ਸਕਦੇ ਆ, ਆਪਾਂ ਡਿਪਲੋਏ ਕਰਾਂਗੇ, ਕਰਕੇ ਲਗਾਤਾਰ ਹੀ ਕੰਮ ਕਰਾਵਾਂਗੇ।
ਸਰ, ਹੁਣ ਮੁਹੱਲਾ ਵਾਸੀ ਤੁਹਾਡੇ ਨਾਲ ਸਹਿਮਤ ਹੈ ਜੀ ਜਿਹੜੀ
ਇਹ ਹੁਣ ਇਹਨਾਂ ਨਾਲ ਗੱਲ ਕਰ ਸਕਦੇ ਹੋ ਤੁਸੀਂ। ਆਪਾਂ ਕੰਮ ਕਰਾਵਾਂਗੇ, ਸਹਿਮਤ ਹੋ ਜਾਣਗੇ ਸਾਡੇ ਨਾਲ।